ਇੱਕ ਪੀ ਚਿਦੰਬਰਮ ਨੇ ਹਰਿੰਦਰ ਬਵੇਜਾ ਦੀ ਕਿਤਾਬ ਦੀ ਰਿਲੀਜ਼ ਵੇਲੇ ਜਿਹੜੀ ਸਟੇਟਮੈਂਟ ਦਿੱਤੀ, ਉਹਦੇ ਵਿੱਚ ਇੱਕ ਸੱਚ ਸਾਹਮਣੇ ਨਿੱਤਰ ਕੇ ਆਇਆ ਹੈ, ਜੋ ਸ਼੍ਰੋਮਣੀ ਅਕਾਲੀ ਦਲ ਤੇ ਹਰੇਕ ਸਿੱਖ ਦਾ ਵਿਸ਼ਵਾਸ ਸੀ ਕਿ Operation Blue Star Missus Indira Gandhi ਤੇ ਕਾਂਗਰਸ ਦੀ ਬ੍ਰੇਨ ਚਾਈਲਡ ਸੀ ਤੇ ਉਹਨਾਂ ਦੇ ਫੈਸਲੇ ਤੇ ਹੀ ਸਿੱਖ ਸਥਾਨਾਂ ਨੂੰ, ਸਿੱਖ ਪਰੰਪਰਾਵਾਂ ਨੂੰ, ਸਿੱਖ ਸੋਚ ਨੂੰ ਢਾਹ ਲਾਉਣ ਦਾ ਇਹ ਫੈਸਲਾ ਕੀਤਾ ਗਿਆ ਸੀ। ਪੀ ਚਿਦੰਬਰਮ ਨੇ ਆਪਣੇ ਬਿਆਨ ਵਿੱਚ ਜਦ ਕੱਲ੍ਹ ਇਹ ਸਪਸ਼ਟ ਕਰ ਦਿੱਤਾ ਕਿ ਮਿਸਿਸ ਇੰਦਰਾ ਗਾਂਧੀ ਨੂੰ ਉਹਦੇ ਇਸ ਫੈਸਲੇ ਦੀ ਸਜ਼ਾ ਬੜੀ ਵੱਡੀ ਭੁਗਤਣੀ ਪਈ, ਨੇ ਸਾਬਤ ਕਰਤਾ ਜੋ ਕਹਿ ਰਹੇ ਸੀ ਕਿ ਸ਼ੀ ਵਾਸ ਗਿਲਟੀ, ਉਹ ਗਿਲਟ ਦਾ ਐਕਸੈਪਟੈਂਸ ਕਾਂਗਰਸ ਦੇ ਇੱਕ ਸੀਨੀਅਰ ਲੀਡਰ ਨੇ ਕੀਤੀ। ਪਰ ਫੇਰ ਵੀ ਕਾਂਗਰਸ ਦੀ ਰੂਹ ਹੈ, ਸਾਰੀ ਗੱਲ ਕਹਿਣ ਤੋਂ ਬਾਅਦ ਉਹਨਾਂ ਨੇ ਜਿਹੜੀ ਗੱਲ ਕਹੀ ਉਹ ਬੜੀ ਮੰਦਭਾਗੀ ਹੈ, ਕਿਉਂਕਿ ਹਿੰਦੁਸਤਾਨ ਇੱਕ ਉਸ ਤਰ੍ਹਾਂ ਦਾ ਦੇਸ਼ ਹੈ ਜਿਹਦੀ ਨਾ ਤਾਂ ਆਰਮੀ, ਨਾ ਪੈਰਾਮਿਲਟਰੀ ਫੋਰਸਸ, ਨਾ ਪੁਲਿਸ, ਨਾ ਸਿਵਲ ਸਰਵਿਸਿਜ਼ ਪੋਲੀਟੀਕਲਾਈਜ਼ਡ ਨਹੀਂ ਗੇ ਕਿ ਜਿਹੜੇ ਆਪਣੇ ਆਪ ਤੌਰ ਤੇ ਫੈਸਲਾ ਲੈ ਕੇ ਕੋਈ ਡਿਸੀਜਨ ਲੈਣ। ਉਹਦਾ ਇਹ ਕਹਿਣਾ ਕਿ ਇਹ ਸਾਰਿਆਂ ਦੀ ਸਲਾਹ ਤੇ ਮਿਸਿਸ ਇੰਦਰਾ ਗਾਂਧੀ ਨੇ ਕੀਤਾ ਸੀਗਾ, ਇਹ ਬਿਲਕੁਲ ਨਿਰਮੂਲ ਤੇ ਨਿਰਾਧਾਰ ਹੈ, ਕਿਉਂਕਿ ਐਸ ਕੇ ਸਿਨਹਾ ਜਨਰਲ ਨੇ, ਜਿਹਨੂੰ ਬਾਈਪਾਸ ਕਰਕੇ ਚੀਫ ਆਫ the staff ਬਣਾਇਆ ਗਿਆ, ਉਹਨੇ ਆਪਣੀ ਇੰਟਰਵਿਊ ਵਿੱਚ after Operation Blue Star clear ਕਿਹਾ ਕਿ ਈਵਨ ਜਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਰੈਸਟ ਕਰਨਾ ਸੀ, ਉਦੋਂ ਵੀ ਆਰਡਰਸ ਮਿਸਿਸ ਇੰਦਰਾ ਗਾਂਧੀ ਦੇ ਆਉਂਦੇ ਸੀਗੇ, ਜਦ ਉਥੋਂ ਤੁਹਾਡੇ ਚੌਕ ਮਹਿਤਾ ਤੋਂ ਫੜਨਾ ਸੀ। ਤੇ ਉਹਨੇ ਇੱਥੇ ਤੱਕ ਕਿਹਾ ਕਿ ਉਸ ਵੇਲੇ ਦੇ ਸੀਐਮ ਨੇ ਕਿਹਾ ਕਿ ਪ੍ਰਾਈਮ ਮਿਨਿਸਟਰ ਦੇ ਆਰਡਰ ਆ, ਤੁਸੀਂ ਨਹੀਂ ਮੰਨੋਗੇ। ਸੋ ਇਹ ਕਹਿਣਾ ਕਿ ਇਹ ਕਲੈਕਟਿਵ ਡਿਸੀਜਨ ਸੀ ਆਰਮਡ ਫੋਰਸਸ ਦਾ, ਪੈਰਾਮਿਲਟਰੀ ਫੋਰਸਸ ਦਾ, ਸਿਵਲ ਦਾ ਤੇ ਮਿਸਿਸ ਇੰਦਰਾ ਗਾਂਧੀ ਦਾ, ਗਲਤ ਹੈ। ਇਹ ਕਾਂਗਰਸ ਦਾ ਡਿਸੀਜਨ ਸੀ। ਕਾਂਗਰਸ ਤੇ ਮਿਸਿਸ ਇੰਦਰਾ ਗਾਂਧੀ ਦੋਨੋਂ ਵੱਖ ਨਹੀਂ ਕੀਤੇ ਜਾ ਸਕਦੇ। ਇਸ ਡਿਸੀਜਨ ਨੇ ਜਿਹੜਾ ਅਫਸੋਸ ਇਹ ਹੈ ਕਿ ਉਹ ਡਿਸੀਜਨ ਲਿਆ, ਉਹ ਡਿਸੀਜਨ ਲੈਣ ਨਾਲ Punjab ਨੂੰ ਜਿਹੜਾ ਸੰਤਾਪ ਭੋਗਣਾ ਪਿਆ, ਕਿਉਂਕਿ ਆਪਰੇਸ਼ਨ ਬਲੂ ਸਟਾਰ ਹੀ ਇੱਕ ਵਜ੍ਹਾ ਸੀ ਜਿਹਦੇ ਕਰਕੇ Punjab ਡਾਰਕ ਪੀਰੀਅਡ ਵਿੱਚ ਪੁਸ਼ ਕੀਤਾ ਗਿਆ, ਧਕੇਲਿਆ ਗਿਆ ਤੇ ਜਿਹਦੀ ਸਜ਼ਾ ਪੰਜਾਬੀਆਂ ਨੇ ਵੀਹ ਸਾਲ ਭੁਗਤੀ। ਵੀਹ ਸਾਲ ਦੇ ਅਰਸੇ ਵਿੱਚ ਹਜ਼ਾਰਾਂ ਬੇਗੁਨਾਹ ਨੌਜਵਾਨਾਂ ਦੇ ਸਟੇਟ ਰਿਪਰੈਸ਼ਨ ਵਿੱਚ, ਮੁਕਾਬਲਿਆਂ 'ਚ ਕਤਲ ਕੀਤੇ ਗਏ। ਹੁਣ ਇਸ ਗੱਲ ਨੂੰ ਇਹ ਕਹਿ ਦੇਣਾ ਚਿਦੰਬਰਮ ਜੀ ਦਾ ਇਸ ਵੇਲੇ ਇੱਕ ਗੱਲ ਤਾਂ ਜ਼ਾਹਰ ਕਰਦਾ ਨਾ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸੱਚ ਬੰਦੇ ਨੂੰ ਸਤਾਉਂਦਾ ਰਹਿੰਦਾ। ਪਰ ਚਿਦੰਬਰਮ ਨੂੰ ਇੱਕ ਐਕਸਪਲੇਨੇਸ਼ਨ ਤਾਂ ਦੇਣੀ ਪਊ ਨਾ। ਉਹ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਵਿੱਚ ਦੋ ਬੜੇ ਅਹਿਮ ਮਹਿਕਮਿਆਂ ਦੇ ਮਿਨਿਸਟਰ ਰਹੇ, ਹੋਮ ਮਿਨਿਸਟਰ ਦੇ ਵੀ ਰਹੇ ਤੇ ਫਾਈਨੈਂਸ ਵੀ ਰਹੇ। ਐਂਡ ਇਹ ਸਾਰੀਆਂ ਫਾਈਲਾਂ ਜਿਹੜੀਆਂ ਹੈਗੀਆਂ, ਇਹ ਹੋਮ ਮਿਨਿਸਟਰ ਦੇ ਥਰੂ ਪ੍ਰੋਸੈਸ ਹੁੰਦੀਆਂ ਨੇ, ਜਿਹੜੀਆਂ ਵੀ ਹੋਣ। ਤਾਂ ਮੈਂ ਅੱਜ ਇੱਕ ਗੱਲ ਕਹਿਣਾ ਚਾਹੁੰਦਾ ਕਿ akali dal ਇਸ ਗੱਲ ਨੂੰ ਬਿਲਕੁਲ ਕੰਪਲੀਟਲੀ ਚਿਦੰਬਰਮ ਦੀ ਥਿਊਰੀ ਨੂੰ ਕਿ it was a collective decision of the forces ਤੇ ਮਿਸਿਸ ਇੰਦਰਾ ਗਾਂਧੀ ਦਾ ਨਹੀਂ ਐਕਸੈਪਟ ਕਰਦਾ, ਰਾਦਰ ਇਹ ਰੀਇਟਰੇਟ ਕਰਦਾ ਕਿ ਜਿਹੜੀ ਚਿਦੰਬਰਮ ਨੇ ਬਿਗਨਿੰਗ ਵਿੱਚ ਗੱਲ ਕਹੀ ਕਿ ਇਹ ਕਾਂਗਰਸ ਤੇ ਮਿਸਿਸ ਇੰਦਰਾ ਗਾਂਧੀ ਦਾ ਡਿਸੀਜਨ ਸੀ, ਜਿਹੜੇ ਦੋਸ਼ੀ ਨੇ Punjab ਨੂੰ ਉਜਾੜਨ ਲਈ, Punjab ਦੇ ਹਾਲਾਤ ਵਿਗਾੜਨ ਲਈ, Punjab ਵਿੱਚ ਅਮਨ ਤੇ ਸ਼ਾਂਤੀ ਨੂੰ ਅੱਗ ਲਾਉਣ ਲਈ, ਕਿਉਂਕਿ ਐਡਾ ਵੱਡਾ ਇਸ ਗੱਲ ਦਾ ਇੰਪੈਕਟ ਹੋਇਆ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਜਿਹੜੇ ਮਾਸੇਕਰ ਹੋਇਆ ਦਿੱਲੀ 'ਚ, ਕਾਨਪੁਰ, ਦੂਸਰੀਆਂ ਥਾਵਾਂ ਤੇ, ਰਾਂਚੀ ਵਗੈਰਾ, ਇਹ ਸਾਰਾ ਜਦ ਇਹਨੂੰ ਕਲੱਬ ਕਰਕੇ ਦੇਖਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਇਸ ਗੱਲ ਨੂੰ ਇੰਨੀ ਕੁ ਗੱਲ ਨਾਲ ਕਹਿ ਕੇ ਨਹੀਂ ਮੁਕਾ ਸਕਦੇ ਕਿ ਮਿਸਿਸ ਇੰਦਰਾ ਗਾਂਧੀ ਨੇ ਪ੍ਰਾਈਸ ਪੇ ਕੀਤੀ। Missus Indira Gandhi individually leader ਸੀ ਕਾਂਗਰਸ ਦੀ, ਪਰ ਇਹ ਡਿਸੀਜਨ ਕਾਂਗਰਸ ਦਾ ਸੀ। ਜੇ ਕਾਂਗਰਸ ਦਾ ਨਹੀਂ ਸੀ ਤਾਂ ਕਾਂਗਰਸ ਨੇ ਕਦੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪਣੇ ਆਪ ਨੂੰ ਇਸ ਡਿਸੀਜਨ ਤੋਂ ਡਿਸਐਸੋਸੀਏਟ ਕੀਤਾ? ਤੇ ਜੇ ਕਾਂਗਰਸ ਦਾ ਡਿਸੀਜਨ ਸੀ ਤਾਂ ਇਹ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਦੱਸਣਾ ਪਊਗਾ ਕਿ ਰਾਹੁਲ ਜੀ, ਜੋ ਗੱਲ ਚਿਦੰਬਰਮ ਜੀ ਨੇ ਕਹੀ ਹੈ ਕਿ ਤੁਹਾਡੀ ਦਾਦੀ ਇਸ ਲਈ ਸਾਰੇ ਲਈ ਜ਼ਿੰਮੇਵਾਰ ਸੀਗੀ, ਤੁਸੀਂ ਹੁਣ ਕੀ ਕਹਿਣਾ ਇਸ ਬਾਰੇ? What you have to say about this? ਇਸ ਚਿਦੰਬਰਮ ਦੀ ਐਡਮਿਸ਼ਨ ਤੋਂ ਬਾਅਦ ਤੁਹਾਡਾ ਕੀ ਸਟੈਂਡ ਹੈ ਆਪਰੇਸ਼ਨ ਬਲੂ ਸਟਾਰ ਬਾਰੇ? ਚਲੋ ਤੁਸੀਂ ਕਹਿ ਦਿੱਲੀ ਦੇ ਮਾਸੇਕਰ ਬਾਰੇ ਨਹੀਂ ਸੀ ਹੋਣਾ ਚਾਹੀਦਾ, ਪਰ ਜਦ ਹੁਣ ਪੀ ਚਿਦੰਬਰਮ ਦਾ ਇਹ ਆ ਗਿਆ ਕਿ ਮਿਸਿਸ ਇੰਦਰਾ ਗਾਂਧੀ ਦਾ ਗਲਤ ਫੈਸਲਾ ਸੀ, there were other ways to take out the militants from the complex. ਹੁਣ ਰਾਹੁਲ ਗਾਂਧੀ ਤੋਂ ਸ਼੍ਰੋਮਣੀ ਅਕਾਲੀ ਦਲ ਪੁੱਛਦਾ ਹੈ ਕਿ ਰਾਹੁਲ ਜੀ, ਸੋਨੀਆ ਜੀ, ਤੁਹਾਡਾ ਕੀ ਜਵਾਬ ਹੈ ਇਸ ਸਾਰੇ ਸੰਤਾਪ ਬਾਰੇ? ਤੇ ਮੈਂ Punjab ਦੀ ਕਾਂਗਰਸ ਲੀਡਰਸ਼ਿਪ ਨੂੰ ਵੀ ਇਹ ਸਵਾਲ ਕਰੂੰਗਾ ਕਿ ਉਹ ਦੱਸਣ ਕਿ ਉਹਨਾਂ ਦਾ ਹੁਣ ਸਟੈਂਡ ਕੀ ਹੈ।
ਕੀ ਉਹ ਆਪਣੇ ਆਪ ਨੂੰ ਇਸ ਕਾਂਗਰਸ ਦੇ ਫੈਸਲੇ ਤੋਂ ਵੱਖ ਕਰਕੇ ਆਪਰੇਸ਼ਨ ਬਲੂ ਸਟਾਰ ਦੀ ਦੋਸ਼ੀ ਮਿਸਿਸ ਇੰਦਰਾ ਗਾਂਧੀ ਦੀ ਹਮਾਇਤ ਕਰਦੇ ਆ ਕਿ ਉਹਦਾ ਵਿਰੋਧ ਕਰਦੇ ਆ? ਕਿਉਂਕਿ ਇਹ ਨਿੱਕੀ ਜਿਹੀ ਗੱਲ ਨਹੀਂ ਹੋਈ, ਇਹ ਜਿਹੜਾ ਸਾਰਾ ਵੀ ਹੋਇਆ ਬੜਾ ਵੱਡਾ ਇੱਕ ਸਿਸਟਮ ਸੀ। ਤੁਹਾਡੇ ਸਾਹਮਣੇ ਆ, ਮੀਡੀਆ ਦੇ ਸਾਹਮਣੇ ਆ ਕਿ ਫੋਰਨ ਏਜੰਸੀਆਂ ਨੂੰ ਵੀ ਕੰਸਲਟ ਕੀਤਾ ਗਿਆ, ਪੇਪਰਸ ਯੂਕੇ ਚੋਂ ਵੀ ਆਏ, ਰਸ਼ੀਆ ਦਾ ਵੀ ਨਾਂ ਚੱਲ ਰਿਹਾ ਹੈ। ਇਹ ਵੀ ਪਤਾ ਹੈ ਕਿ ਚਕਰੌਤੇ ਇੱਕ ਸਾਲ ਪਹਿਲਾਂ ਇੱਕ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਪੁਲਿਸ ਨੂੰ, ਮਿਲਟਰੀ ਨੂੰ ਉੱਥੇ ਸਾਰੀ ਐਕਸਰਸਾਈਜ਼ ਕਰਵਾਈ ਗਈ। ਕਿ ਇਹ ਦੱਸਣਾ ਪਊਗਾ ਹੁਣ ਇਹਨਾਂ ਨੂੰ, ਗਾਂਧੀ ਪਰਿਵਾਰ ਨੂੰ ਤੇ ਕਾਂਗਰਸ ਨੂੰ, ਕਿ ਇਹ ਮਿਸਿਸ ਇੰਦਰਾ ਗਾਂਧੀ ਦੇ ਆਰਡਰ ਤੋਂ ਹੋਇਆ ਜਾਂ ਸਭ ਕੁਝ, ਤੇ ਇਹਨੂੰ ਤੁਸੀਂ ਕਹਿ ਸਕਦੇ ਆ ਕਿ ਆਲ ਆਫ ਸਡਨ ਹੋ ਗਿਆ? It was a calculated calculated move by the Congress, Punjab ਵਿਰੋਧੀ, Punjab ਦੇ ਲੋਕਾਂ ਵਿਰੋਧੀ ਤੇ ਵਿਸ਼ੇਸ਼ ਤੌਰ ਤੇ ਸਿੱਖ ਸੰਸਥਾਵਾਂ, ਸਿੱਖ ਪਰੰਪਰਾਵਾਂ ਤੇ ਸਿੱਖ ਮਰਿਆਦਾ ਨੂੰ ਤੇ ਸੋਚ ਨੂੰ ਢਾਹ ਲਾਉਣ ਲਈ ਇਹ ਕੈਲਕੂਲੇਟਡ ਮੂਵ ਸੀ। ਸੋ ਇਸ ਲਈ ਅਸੀਂ ਇੱਕ ਗੱਲ ਬੜੀ ਸਪਸ਼ਟ ਪਹਿਲਾਂ ਕਲ- ਮੰਗਦੇ ਆ ਕਿ Punjab ਕਾਂਗਰਸ ਆਪਣਾ ਪੱਖ ਦੱਸੇ ਕੀ ਆ ਉਹਨਾਂ ਦਾ। ਦੂਸਰਾ, ਰਾਹੁਲ ਗਾਂਧੀ ਨੂੰ Punjab ਨੂੰ ਤੇ ਸਿੱਖ ਕੌਮ ਨੂੰ ਐਡਰੈਸ ਕਰਨਾ ਪਊ ਇਸ ਇਸ਼ੂ ਤੇ ਕਿ ਉਹ ਕਿੱਥੇ ਸਟੈਂਡ ਕਰਦਾ, whether he is with Chidambaram or he is against him, ਤੇ ਜੇ ਅਗੇਂਸਟ ਆ ਤਾਂ ਉਹਦਾ ਕੀ ਸਟੈਂਡ ਹੈ।